ਇਹ ਬਹੁਤ ਹੀ ਪੁਰਾਣਾ ਗੇਟ ਹੈ ਅੰਮ੍ਰਿਤਸਰ ਦਾ, ਇਤਿਹਾਸਕ ਗੇਟ ਹੈ। ਦੁਰਗਿਆਣਾ ਮੰਦਰ ਦੇ ਬਿਲਕੁਲ ਆਪਾਂ ਨੇੜੇ ਪਹੁੰਚ ਗਏ ਹਾਂ ਸੰਗਤ ਜੀ। ਅੰਮ੍ਰਿਤਸਰ ਦੇ ਸ਼ਹਿਰ ਦੀ ਇਹ ਵੀ ਇੱਕ ਇਤਿਹਾਸਕ ਤੇ ਫੇਮਸ ਸਥਾਨ ਆ, ਜਿਹਦੇ ਤੁਹਾਨੂੰ ਮੈਂ ਦਰਸ਼ਨ ਕਰਾਉਣ ਲੱਗਾ। ਕਮਲੇ ਹੋਏ ਆ। ਇਹ ਦੁਰਗਿਆਣਾ ਮੰਦਰ ਦਾ ਰਸਤਾ ਜਾਂਦਾ ਸੰਗਤ ਜੀ। ਇਹ ਚੌਂਕ, ਇਹ ਰਸਤਾ ਦੁਰਗਿਆਣਾ ਮੰਦਰ ਨੂੰ ਜਾਂਦਾ ਸਿੱਧਾ। ਆਟੋ ਚੌਂਕੀ, ਪੁਲਿਸ ਸਟੇਸ਼ਨ ਸਭ ਨੇੜੇ ਨੇੜੇ ਹੈ। ਇਹ ਬਾਜ਼ਾਰ ਆ ਆਸੇ ਪਾਸੇ ਦਾ। ਬਹੁਤ ਸਾਲਾਂ ਬਾਅਦ ਦੁਰਗਿਆਣਾ ਮੰਦਰ ਦੇ ਦਰਸ਼ਨ ਕੀਤੇ। ਪਹਿਲਾਂ ਤਾਂ ਦੇਖੋ ਪੰਛੀਆਂ ਦਾ, ਪੰਛੀ ਚੋਗਾ ਚੁਗੀ ਜਾਂਦੇ ਆ। ਪੰਡਤ ਮਦਨ ਮੋਹਨ ਮਲਵਈਆ, ਸਵਾਮੀ ਜੀ, ਬਲਦਾਨੀ ਵੀਰ ਹਕੀਕਤ ਰਾਏ। ਇੱਧਰ ਗਠੜੀ ਘਰ ਹੈ, ਜੋੜਾ ਘਰ ਹੈ।
ਸੰਗਤ ਜੀ, ਅੱਜ ਦੇ ਨਵੇਂ ਬਲੌਗ ਵਿੱਚ ਸਾਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ 3 ਦਿਨਾਂ ਦੀ ਯਾਤਰਾ ਅੰਮ੍ਰਿਤਸਰ ਤੇ ਆਉਣ ਦੇ ਵਿੱਚ ਇਤਿਹਾਸਕ ਸਥਾਨ ਜਿੰਨੇ ਵੀ ਸੀ ਅੰਮ੍ਰਿਤਸਰ ਜੀ ਦੇ, ਜਿਨ੍ਹਾਂ ਦੇ ਵਿੱਚ ਸ਼ਨੀ ਮੰਦਿਰ ਜੀ 1761 ਈਸਵੀ ਦਾ ਜੋ ਬਣਿਆ ਸੀ, ਜੋ ਪਹਿਲਾਂ ਆਪਾਂ ਦਿਖਾਇਆ। ਉਸ ਤੋਂ ਬਾਅਦ ਅੱਜ ਦੁਰਗਿਆਣਾ ਮੰਦਿਰ, ਇਹ ਵੀ ਇੱਕ ਅੰਮ੍ਰਿਤਸਰ ਜੀ ਦੇ ਤੀਰਥ ਇਤਿਹਾਸਕ ਹੈ, ਜਿਨ੍ਹਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ। ਅੰਮ੍ਰਿਤਸਰ ਦੀਆਂ 3 ਦਿਨਾਂ ਦੀ ਯਾਤਰਾ ਵਿੱਚ ਇਹ ਵੀ ਆਉਂਦਾ, ਇਹਨਾਂ ਦੇ ਵੀ ਦਰਸ਼ਨ ਕਰਾਉਣਾ ਆਪਾਂ ਜ਼ਰੂਰੀ ਸਮਝਿਆ। ਇਹ ਵੀ ਸੰਗਤ ਜੀ ਤੁਹਾਡੇ ਰੂਬਰੂ ਦਰਸ਼ਨ ਕਰਾਵਾਂਗੇ। ਆਪਾਂ ਹੁਣ ਬਾਹਰ ਮੰਦਿਰ ਦੇ ਪਰਿਸਰ ਵਿੱਚ ਬੈਠੇ ਹਾਂ, ਆਪਾਂ ਅੰਦਰ ਚੱਲੇ ਹਾਂ। ਲਾਈਕ ਐਂਡ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਪੂਰਾ ਦੇਖੇ। ਅੱਜ ਇਹ ਦੋ ਮੰਦਿਰਾਂ ਦੇ ਦਰਸ਼ਨ ਤੁਹਾਨੂੰ ਕਰਾਂਗੇ। ਸ਼ਨੀ ਮੰਦਿਰ ਜੀ ਦੇ ਪਹਿਲਾਂ ਦਿਖਾ ਚੁੱਕੇ ਆ ਤੇ ਇਸ ਤੋਂ ਬਾਅਦ ਆਪਾਂ ਦੁਰਗਿਆਣਾ ਮੰਦਿਰ ਜੀ ਦੇ ਵਿੱਚ ਆਏ, ਜਿਨ੍ਹਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇਹ ਦੁਕਾਨਾਂ ਬਾਹਰ ਸ਼ਾਪ ਆ ਜਿਹੜੀ ਮਾਰਕੀਟ ਮੰਦਿਰ ਦੇ ਅੰਦਰ ਜਾਂਦੇ ਆ। ਬਹੁਤ ਸਾਲਾਂ ਬਾਅਦ ਮੈਂ ਆਇਆ ਇਸ ਜਗ੍ਹਾ ਤੇ, ਨਿੱਕਾ ਜਿਹਾ ਹੁੰਦਾ ਸੀ ਜਦੋਂ ਆਇਆ। ਇਹ ਬਾਹਰ ਕਿਸੇ ਸਵਾਮੀ ਜੀ ਦੀ ਬਣੀ। ਮਾਂ ਦੁਰਗਾ ਦੀ ਮੂਰਤੀ ਹੈ, ਨਮਸਕਾਰ ਕਰ। ਇਹ ਸਰੋਵਰ ਹੈ ਇੱਥੇ। ਤੇ ਬਿਲਕੁਲ ਦੁਰਗਿਆਣਾ ਮੰਦਰ ਦਰਬਾਰ ਸਾਹਿਬ ਦੀ ਕਾਪੀ ਹੋਇਆ ਹੋਇਆ ਹੈ, ਸੇਮ ਉਸੇ ਤਰ੍ਹਾਂ ਹੀ ਬਣਿਆ ਹੋਇਆ। ਜਿਨ੍ਹਾਂ ਦੇ ਆਪਾਂ ਅੰਦਰ ਦਰਸ਼ਨ ਕਰਨ ਜਾ ਰਹੇ ਮਾਤਾ ਦੁਰਗਾ ਜੀ ਦੇ।
ਅੰਦਰ ਫੋਟੋ ਦੀ ਮਨਾਹੀ ਹੋਣ ਕਰਕੇ ਇਹ ਬਾਹਰਲੀ ਤਰਫ ਹੈ ਰਾਮ ਪਰਿਵਾਰ ਦੀ। ਸ਼੍ਰੀ ਭੋਲੇਨਾਥ ਸਵਾਮੀ ਜੀ, ਕ੍ਰਿਸ਼ਨ ਸੁਦਾਮਾ ਜੀ। ਇਹ ਦੁਰਗਾ ਮੰਦਰ ਦਾ ਵਿੱਚ ਸਰੋਵਰ ਦਿਖਾਇਆ ਹੈ। ਸ਼੍ਰੀ ਵੇਦ ਭਵਨ ਸਾਹਮਣੇ। ਇਹ ਅੰਦਰ ਦੀ ਜਗ੍ਹਾ ਜਿਹੜੀ ਅੰਦਰੋਂ ਮਨਾ ਹੈ ਫੋਟੋ ਲੈਣੀ। ਬਿਲਕੁਲ ਸ਼ਹਿਰ ਦੇ ਵਿੱਚ ਹੈ। ਇਹ ਅੰਦਰ ਦੇ ਦ੍ਰਿਸ਼। ਇਹ Durgiana mandir ਦੇ ਜਿਹੜੇ ਮੇਨ ਕੁਆਟ ਹੈ, ਇਹ ਚਾਂਦੀ ਦੇ ਹੈ। ਸੰਗਤ ਜੀ, ਆਪਾਂ ਹੁਣ ਸਰੋਵਰ ਦੀ ਪਰਿਕਰਮਾ ਕਰਨ ਲੱਗੇ ਹਾਂ। ਮੰਦਰ ਤੇ ਇਹ ਵੀ ਕਾਫੀ ਵੱਡਾ ਹੈ। ਇਹ ਇੱਕ ਹਾਲ ਹੈ ਜਿੱਥੇ ਸੰਮੇਲਨ ਕਰਦੇ।
ਇਹ ਛੋਟਾ ਜਿਹਾ ਇੱਕ ਸ਼ਿਵ ਮੰਦਿਰ ਸੀ ਜਿਹਦੇ ਆਪਾਂ ਦਰਸ਼ਨ ਕਰਦੇ। ਪੁਜਾਰੀ ਜੀ ਪੂਜਾ ਕਰੀ ਜਾਂਦੇ ਸੀ। ਸਫਾਈ ਬਹੁਤ ਹੈ ਇਸ ਮੰਦਿਰ 'ਚ। ਸੰਗਤ ਦੀ ਸਫਾਈ ਬਹੁਤ ਹੈ ਮੰਦਿਰ 'ਚ, ਆਸੇ ਪਾਸੇ ਹੁਣ ਪਰਿਕਰਮਾ 'ਚ। ਇੱਥੇ ਇਹ ਮੰਨਣਯੋਗ ਹੈ ਕਿ ਪੰਡਤਾਂ ਦੀ ਸਫਾਈ ਰੱਖੀ ਬਹੁਤ ਜ਼ਿਆਦਾ। ਪਰਿਕਰਮਾ ਇਹਦੇ ਮੰਦਿਰ ਵੀ ਜੋ ਆਇਆ ਆਸੇ ਪਾਸੇ ਦਰਸ਼ਨ ਸਾਰੇ ਮੰਦਿਰ ਦੇ ਕਰਾਊਂ ਮੈਂ। ਮਾਤਾ ਦੁਰਗਾ ਦੇ ਨਾਂ 'ਤੇ ਇਹ ਮੰਦਿਰ ਬਣਾਇਆ ਹੋਇਆ, ਕਾਫੀ ਪੁਰਾਣਾ ਮੰਦਿਰ ਹੈ। ਸ਼ਹਿਰ 'ਚ ਸਭ ਤੋਂ ਵੱਡਾ ਅੰਮ੍ਰਿਤਸਰ ਦੇ ਵਿੱਚ ਇਹੀ ਮੰਦਿਰ ਹੈ ਸਭ ਤੋਂ ਵੱਡਾ ਦੁਰਗਿਆਣਾ ਮੰਦਰ, ਜਿਹਦੇ ਨਾਂ 'ਤੇ ਟ੍ਰੇਨਾਂ ਵੀ ਚੱਲਦੀਆਂ। ਸ਼ੀਸ਼ੇ ਦੇ ਵਿੱਚ ਹੋਣ ਕਰਕੇ ਸ਼੍ਰੀ ਕ੍ਰਿਸ਼ਨ ਜੀ ਦੇ ਮੂਰਤੀਆਂ ਬਣੀਆਂ ਜੋ ਦਿਖ ਨਹੀਂ ਰਹੀਆਂ, ਪਰ ਦਰਸ਼ਨ ਤੁਹਾਨੂੰ ਜ਼ਰੂਰ ਕਰਾਤੇ। ਮਾਂ ਲక్ష్ਮੀ ਜੀ, ਮਾਂ ਸੰਤੋਸ਼ੀ ਜੀ, ਮਾਂ ਸਰਸਵਤੀ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਮਾਂ ਸਰਸਵਤੀ, ਮਾਂ ਸੰਤੋਸ਼ੀ ਜੀ, ਮਾਂ ਲక్ష్ਮੀ ਜੀ, ਸੰਕਟ ਮੋਚਨ ਹਨੂਮਾਨ ਜੀ ਦੇ ਦਰਸ਼ਨ ਕਰ।
ਵਰਿੰਦਾਵਨ ਸ਼੍ਰੀ ਠਾਕੁਰ ਜੀ ਕ੍ਰਿਸ਼ਨ ਭਗਵਾਨ ਮਹਾਰਾਜਾ ਜੀ। ਸੰਕਟ ਮੋਚਨ ਹਨੂਮਾਨ ਜੀ ਦੀ ਪ੍ਰਤਿਮਾ ਲੱਗੀ, ਜਿਹਦੇ ਤੇ ਦਰਸ਼ਨ ਕੀਤੇ ਇਸ ਮੰਦਰ ਦੇ ਵਿੱਚ ਹੀ, ਸਰੋਵਰ ਦੇ ਨਾਲ। ਇੱਧਰ ਵੀ ਕੁਛ ਹੈਗਾ। ਅੱਛਾ, ਮਾਰਕੀਟ ਹੀ ਹੈ। ਇਹ ਬਹੁਤ ਪੁਰਾਣਾ ਬੋਹੜ ਹੈ ਜਿਹਦੀ ਪੂਜਾ ਹੁੰਦੀ ਹੈ ਇਸ ਮੰਦਰ ਦੇ ਵਿੱਚ।
ਅਰੁਣ ਸੇਵਾਦਾਰ।
ਪਰਿਕਰਮਾ ਕਾਫੀ ਵੱਡੀ ਹੈ। ਇਹ ਵਿਸ਼ਨੂੰ ਭਗਵਾਨ ਤੇ ਮਾਂ ਲਕਸ਼ਮੀ ਜੀ ਉਹਨਾਂ ਦੇ ਚਰਨਾਂ 'ਚ ਬੈਠੇ ਤੇ ਬ੍ਰਹਮਾ ਜੀ ਉਹਨਾਂ ਦੇ ਨਾਭੀ ਵਿੱਚੋਂ ਕਮਲ ਦੇ ਫੁੱਲ ਤੇ ਬਿਰਾਜਮਾਨ ਆ, ਜਿਨ੍ਹਾਂ ਦੇ ਅਸੀਂ ਮੂਰਤੀ ਦੇ ਦਰਸ਼ਨ ਕਰ ਰਹੇ ਹਾਂ। ਇਹ ਭਗਵਾਨ ਭੋਲੇਨਾਥ ਤੇ ਮਾਂ ਪਾਰਵਤੀ ਜੀ। ਇਹ ਵਿਸ਼ਨੂੰ ਭਗਵਾਨ ਜੀ। ਇਹ ਸ਼੍ਰੀ ਰਾਮ ਜੀ ਤੇ ਲక్ష్ਮਣ ਜੀ। ਇਹ ਨਰਸਿੰਘ ਦਾ ਰੂਪ ਦੇ ਵਿੱਚ ਦਰਸ਼ਨ ਦਰਸਾਏ ਗਏ ਆ। ਹਰਨਾਕਸ਼ ਨੂੰ ਜਦੋਂ ਇਹ ਮੋਕਸ਼ ਪ੍ਰਾਪਤ ਕਰਾਉਣ ਦੀ ਦਿੰਦੇ ਸਜ਼ਾ। ਇਹ ਮਾਂ ਦੁਰਗਾ ਦੇ ਮੰਦਿਰ ਦੇ ਅੰਦਰ ਹੀ ਸ਼੍ਰੀ ਸ਼ਨੀ ਐਵੰ ਨਵਗ੍ਰਹਿ ਮੰਦਿਰ ਬਣਾਇਆ ਹੋਇਆ ਹੈ। ਇਹ ਨਵਗ੍ਰਹਿ ਮੰਡਲ।
ਸੂਰਯ ਭਗਵਾਨ, ਚੰਦਰ ਭਗਵਾਨ, ਮੰਗਲ ਦੇਵ, ਇਹ ਬੁੱਧ ਦੇਵ, ਇਹ ਬ੍ਰਹਿਸਪਤੀ ਦੇਵਤਾ ਜੀ। ਜਿਹੜੇ ਦੇਵਤੇ ਉਹਨਾਂ ਦੀ ਉਸੇ ਡਰੈਸ 'ਚ ਉਹਨਾਂ ਦੇ ਪੋਸ਼ਾਕ ਪਾਈ ਵੀ ਹੈ। ਇਹ ਸ਼ੁੱਕਰ ਦੇਵ ਚਿੱਟੀ ਵਸਤਰਾਂ ਦੇ ਵਿੱਚ ਹੈ। ਇਹ ਸ਼ਨੀ ਦੇਵ ਕਾਲੇ ਵਸਤਰਾਂ 'ਚ, ਇਹ ਰਾਹੂ ਦੇਵ ਇਹ ਵੀ ਕਾਲੇ ਵਸਤਰਾਂ 'ਚ, ਇਹ ਕੇਤੂ ਦੇਵ ਜੀ ਇਹ ਵੀ ਕਾਲੇ ਵਸਤਰਾਂ 'ਚ। ਇਹ ਇੱਥੇ ਹਵਨ ਕਰਾਉਂਦੇ ਜੋ ਵੀ ਪੂਜਾ। ਇਹ ਸ਼ਨੀ ਦੇਵ ਜੀ ਦੇ ਉੱਪਰ ਦੀ ਵੀ ਦੇਖਦੇ ਥੋੜ੍ਹਾ ਜਿਹਾ। ਇਹ ਬਿੱਲੀ ਦਾ ਬੱਚਾ ਫਿਰਦਾ। ਜੈ ਸ਼੍ਰੀ ਹਨੂਮਾਨ। ਜੈ ਸ਼੍ਰੀ ਰਾਮ। ਇਹ ਸੰਕਟ ਮੋਚਨ ਹਨੂਮਾਨ ਜੀ ਮੰਦਰ। ਇਹ ਸ਼ਿਵਲਿੰਗ ਜੀ, ਦਰਸ਼ਨ ਕਰਦੇ ਮੰਦਰ ਦੇ। ਇਹ ਸਾਰਾ ਦੁਰਗਿਆਣਾ ਮੰਦਰ 'ਚ ਹੀ ਨਿੱਕੇ ਨਿੱਕੇ ਮੰਦਰ ਬਹੁਤ ਬਣਾਏ।
ਵਾਲਮੀਕੀ ਜੀ ਲਵ ਕੁਸ਼ ਨੂੰ ਗਿਆਨ ਦੇ ਰਹੇ। ਤੁਲਸੀ ਘਾਟ, ਤੁਲਸੀ ਜੀ। ਛੋਟੇ ਛੋਟੇ ਮੰਦਰ ਪਰਿਕਰਮਾ ਦੇ ਆਸੇ ਪਾਸੇ ਦੁਰਗਿਆਣਾ ਮੰਦਰ ਚ ਬਣਾਇਆ। ਹੁਣੇ ਆਪਾਂ ਦਰਸ਼ਨ ਕਰਕੇ ਆਏ ਤੁਲਸੀ ਜੀ ਦੇ, ਜਿਨ੍ਹਾਂ ਨੇ ਹਨੂੰਮਾਨ ਜੀ ਦੇ ਚਰਿੱਤਰ ਦੀ ਰਚਨਾ ਕੀਤੀ ਹੈ। ਤੇ ਉਹ ਤੁਲਸੀ ਜੀ ਸਵਾਮੀ ਤੁਲਸੀ ਜੀ ਸੀ। ਸਿੱਧ ਦਾਤਰੀ ਮਾਤਾ, ਮਹਾਗੌਰੀ ਮਹਾਰਾਤਰੀ ਮਾਤਾ, ਚੰਦਰ ਘਾਟ ਦੇਵੀ, ਬ੍ਰਹਮਚਾਰਨੀ ਮਾਤਾ, ਸ਼ਵਲ ਪੁੱਤਰੀ, ਕੁਮੰਡਾ ਦੇਵੀ। ਜੈ ਸ਼੍ਰੀ ਭੋਲੇ ਭੰਡਾਰੀ, ਜੈ ਸ਼੍ਰੀ ਗਣੇਸ਼ ਜੀ, ਜੈ ਸ਼੍ਰੀ ਸੰਕਟ ਮੋਚਨ ਹਨੂਮਾਨ ਜੀ।
700 ਵਰਸ਼ ਪ੍ਰਾਚੀਨ ਸ਼੍ਰੀ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ। 700 ਇਹ ਮਾਤਾ ਸ਼ੀਤਲਾ ਜੀ ਦਾ ਮੰਦਿਰ ਹੈ, 700 ਸਾਲ ਪੁਰਾਣਾ, ਜਿਹਦੇ ਦਰਸ਼ਨ ਕਰਾ ਰਿਹਾ ਤੁਹਾਨੂੰ ਮੈਂ। ਇਹ ਗਣੇਸ਼ ਜੀ, ਮਾਂ ਲక్ష్ਮੀ ਜੀ, ਮਾਂ ਦੁਰਗਾ ਜੀ ਦਾ ਇਹ ਦੁਰਗਿਆਣਾ ਮੰਦਰ। ਇਹ ਜੰਡੀ ਲੱਗੀ ਹੈ। ਇਹ ਮਾਂ ਸ਼ੀਤਲਾ ਜੀ ਦੇ ਆਪਾਂ ਦਰਸ਼ਨ ਕਰਕੇ ਆਏ, ਜੋ ਇਹ ਧਾਰਮਿਕ ਸਥਾਨ। ਇਹ ਛੋਟੀਆਂ ਛੋਟੀਆਂ ਦੁਕਾਨਾਂ ਜਿੱਥੇ ਸਾਰਾ ਪੂਜਾ ਦਾ ਸਮਾਨ ਮਿਲਦਾ ਜੋ ਮੰਦਿਰ ਦੇ ਵਿੱਚ ਵਰਤਿਆ ਜਾਂਦਾ। ਇੱਧਰਲੇ ਪਾਸੇ ਦੁਰਗਿਆਣਾ ਮੰਦਰ 'ਚ ਅੰਨਪੂਰਨਾ ਮਾਂ, ਜਿੱਥੇ ਲੰਗਰ ਦਾ ਭਵਨ ਆ, ਜੋ ਸ਼ਰਧਾਲੂ ਲੰਗਰ ਛਕਣਾ ਚਾਹੁੰਦੇ ਛਕ ਸਕਦੇ। ਇਹ ਲੰਗਰ ਕਰ ਰਹੇ ਆ। ਜੈ ਸ਼੍ਰੀ ਭੋਲੇਨਾਥ। ਤੇ ਸ਼ਿਵਲਿੰਗ 'ਚ ਵੀ ਜਲ ਚੜਾਇਆ ਜਾਂਦਾ।
ਇੱਕ ਸੰਕਟ ਮੋਚਨ ਹਨੂੰਮਾਨ ਜੀ ਦੀ ਪ੍ਰਤਿਮਾ ਬਣਾਈ ਹੈ। ਇਹ ਜਿਨ੍ਹਾਂ ਦੀ ਮੰਨਤ ਪੂਰੀ ਹੁੰਦੀ ਆ, ਉਹ ਧਾਗਾ ਬੰਨ੍ਹਦੇ। ਇਹ ਮੰਦਿਰ ਹੈ, ਲੋਕ ਲਾਇਆ, ਇੱਥੇ ਕੋਈ ਹੈ ਨਹੀਂ ਦਰਸ਼ਨ ਕਰਨ ਨੂੰ। ਜੈ ਸ਼੍ਰੀ ਹਨੂੰਮਾਨ ਜੀ, ਸੰਕਟ ਮੋਚਨ ਹਨੂੰਮਾਨ ਜੀ। ਇਹ ਉਹਨਾਂ ਦਾ ਮੰਦਿਰ ਹੈ।
ওই তো রাম সীতা, ওই যে বজরং।
ਸ਼੍ਰੀ ਅਖੰਡ ਰਮਾਇਣ ਕਕਸ਼, ਜਿਹੜੇ ਸ਼੍ਰੀ ਰਮਾਇਣ ਜੀ ਦਾ ਪਾਠ ਕਰਾਉਂਦੇ ਇਸ ਥਾਂ ਤੇ, ਉਹ ਜਗ੍ਹਾ। ਜੈ ਮਾਂ ਦੁਰਗਾ ਜੀ, ਰਾਧਾ ਕ੍ਰਿਸ਼ਨ ਜੀ ਜੈ ਹੋ। ਇਹ ਪ੍ਰਾਚੀਨ ਸ਼ਿਵ ਗੰਗਾ ਮੰਦਰ।
দর্শন তো সবাই করতে পারে।
ਇਹ ਸ਼ਿਵ ਨੰਦੀ ਜੀ ਮਹਾਰਾਜ, ਭੋਲੇ ਭੰਡਾਰੀ ਕੀ ਸਦਾ ਹੀ ਜੈ।
ਜੈ ਸ਼੍ਰੀ ਮਹਾਰਾਜ ਤੇਰੀ ਸਦਾ ਹੀ ਜੈ। ਜੈ ਸ਼੍ਰੀ ਸੰਕਟ ਮੋਚਨ ਹਨੂੰਮਾਨ, ਤੁਹਾਡੀ ਸਦਾ ਹੀ ਜੈ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ। ਆਪਾਂ ਦੁਰਗਿਆਣਾ ਮੰਦਿਰ ਜੀ ਦੇ ਸਾਰੇ ਪ੍ਰਿੰਸੀਪਲ ਦੇ ਦਰਸ਼ਨ ਤੁਹਾਨੂੰ ਕਰਾ ਕੇ ਲਿਆਏ। ਜੋ ਵੀ ਇਹਦੇ ਵਿੱਚ ਛੋਟੇ ਮੰਦਿਰ, ਵੱਡੇ ਮੰਦਿਰ, ਇਹਦੇ 'ਚ ਮੰਦਿਰ ਬਹੁਤ ਸੀ, ਸਾਰਿਆਂ ਦੇ ਮੈਂ ਤੁਹਾਨੂੰ ਦਰਸ਼ਨ ਕਰਾਤੇ ਆ। ਕੋਈ ਮੰਦਿਰ ਰਹਿਣ ਨਹੀਂ ਦਿੱਤਾ, ਸਭ ਦੇ ਦਰਸ਼ਨ ਤੁਹਾਨੂੰ ਕਰਾਤੇ ਆ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਲੌਗ ਨੂੰ ਕੱਲ੍ਹ ਨਵਾਂ ਬਲੌਗ ਪਾਵਾਂਗੇ। ਅੱਜ ਇਹ ਬਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਲਾਈਕ ਐਂਡ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। ਅਗਲੀ ਵੀਡੀਓ ਵੇਖਣ ਲਈ ਤਿਆਰ ਰਹੋ। ਸਤਿ ਸ੍ਰੀ ਅਕਾਲ।